ਕਹਿ ਦੇ, ਠੀਕ ਹੈ ਨਾ, ਦੀਦੀ ਨੂੰ ਵੀ ਇੱਥੇ ਨਾ ਆਇਆ ਕਰੇ, ਆਪਣੇ ਨਾਲ ਲੜਾਈ ਰੋਜ਼ ਪਵਾਉਂਦੀ ਹੈ, ਠੀਕ ਹੈ ਨਾ, ਆਪਣੇ ਚ ਲੜਾਈ। ਬਸ ਮੈਂ ਤੈਨੂੰ ਕਹਿ ਤਾ ਵੀ ਦੀਦੀ ਨੂੰ ਕਹਿ ਦੇ ਵੀ ਜਾਂ ਤਾਂ ਆਇਆ ਨਾ ਕਰ ਤੇ ਜਾਂ ਸਾਡੇ ਚ ਲੜਾਈ ਨਾ ਪਵਾਇਆ ਕਰ।
ਹਾਂ, ਕਹਿਣੀ ਕਿਉਂ ਤੂੰ, ਹੈਂ?
ਹੈ ਨੀ ਮਾਂ? ਹਾਂ। ਆਪਾਂ ਦੋ ਦਿਨ ਮਨਦੀਪ ਨੂੰ ਨਾ ਸੱਦ ਲਈਏ? ਸੱਦ ਲੈ। ਹੋਰ ਆਪਾਂ ਕੰਮ ਧੰਦਾ ਕਰਾ ਲਿਆ ਕਰੂ ਮੇਰੇ ਨਾਲ। ਮੈਂ ਤਾਂ ਥੱਕ ਜਾਂਦੀ ਆ ਸਾਰਾ ਦਿਨ ਤੈਨੂੰ ਸਾਂਭਦੀ ਸਾਂਭਦੀ। ਚੰਗਾ। ਉਹ ਤਾਂ ਬਹੂ ਤਾਂ ਕੰਮ ਹੀ ਨਹੀਂ ਕਰਦੀ ਭੋਰਾ।
ਅੱਛਾ।
ਅੰਦਰ ਹੀ ਵੜ ਕੇ ਬਹਿ ਜਾਂਦੀ ਹੈ।
ਸੱਦ ਲੈ ਫਿਰ।
ਹਾਂ, ਸੱਦੀ ਤਾਂ, ਵਿਆਹੀ ਤਾਂ ਮੁੰਡਾ ਆਪਾਂ ਹੀ ਸੀਗਾ ਵੀ ਆਪਣਾ ਕੋਈ ਸੁੱਖ ਹੋ ਜੂ।
ਐਂ ਕਰ ਲੈ ਫਿਰ।
ਆਪਾਂ ਨੂੰ ਤਾਂ ਭੋਰਾ ਸੁੱਖ ਵੀ ਨਹੀਂ ਉਹਦਾ।
ਹੋਰ।
ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਹੈ, ਫੋਨ ਤੇ ਲੱਗੀ ਰਹਿੰਦੀ ਹੈ।
ਹੋਰ।
ਕਦੇ ਭੈਣ ਨੂੰ ਲਾ ਦਿੰਦੀ ਹੈ, ਕਦੇ ਮਾਂ ਨੂੰ ਲਾ ਦਿੰਦੀ ਹੈ।
ਅੱਛਾ।
ਹੋਰ ਆਪਾਂ ਨੂੰ ਤਾਂ ਭੋਰਾ ਸਹਾਰਾ ਨਹੀਂ।
ਚੰਗਾ।
ਜੇ ਆਪਾਂ ਦੱਸਦੇ ਆਂਗੇ ਮੁੰਡੇ ਨੂੰ, ਫਿਰ ਘਰੇ ਕਲੇਸ਼ ਪੈਂਦਾ।
ਹੋਰ।
ਹੁਣ ਦੱਸ, ਹੁਣ ਕੀ ਕਰੀਏ ਫਿਰ ਆਪਾਂ? ਫਿਰ ਤਾਂ ਆਪਾਂ ਤਾਂ ਮਨਦੀਪ ਨੂੰ ਬੁਲਾ ਲੈਂਦੇ ਆ ਚਾਰ ਦਿਨ।
ਐਂ ਕਰ ਲੈ ਫਿਰ।
ਹੋਰ ਕੀ ਵਾ ਫਿਰ?
ਟਾਈਮ ਲੰਘ ਜੂਗਾ।
ਹੋਰ ਇਹਦੇ ਨਾਲ ਆਪਣਾ ਟਾਈਮ ਟੱਪ ਜੂਗਾ, ਹੋਰ ਕੀ ਵਾ ਫਿਰ, ਹੁਣ ਜੇ ਤੂੰ ਬਿਮਾਰ ਹੈਂਗੀ। ਉਹ ਤਾਂ ਭੋਰਾ ਨਹੀਂ ਕਰਦੀ ਭੈਣੇ।
ਕੋਈ।
ਹੈ ਨੀ ਮਾਂ, ਫਿਰ ਮੈਂ ਮਨਦੀਪ ਨੂੰ ਨਾ ਫੋਨ ਕਰ ਦਿਆਂ?
ਕਰ ਲੈ ਫਿਰ।
ਉਹ ਦੋ ਦਿਨ ਆ ਜੂਗੀ।
ਅੱਛਾ।
ਹੈਲੋ, ਕਿਵੇਂ ਆ ਮਨਦੀਪ? ਹੈ ਪੁੱਤ, ਠੀਕ ਹੈ? ਹੋਰ ਸਾਰੇ ਠੀਕ ਠਾਕ ਹੈ? ਕਾਸ਼ ਵਰਗੇ ਠੀਕ ਨੇ? ਹੋਰ ਪੁੱਤ, ਜੇ ਦੋ ਦਿਨ ਤੂੰ ਆ ਜਾਂਦੀ, ਦੋ ਕੁ ਦਿਨ ਲਾ ਜਾਂਦੀ ਮੇਰੇ ਕੋਲ। ਮੈਨੂੰ ਵੀ ਪੁੱਤ ਔਖਾ ਹੋ ਰਿਹਾ ਹੈਗਾ, ਬੀਬੀ ਦਾ ਬੜਾ ਔਖਾ ਹੈਗਾ, ਉਹ ਤਾਂ ਕੁਛ ਵੀ ਨਹੀਂ ਕਰਦੀ। ਕੀ ਕਰਾਂ ਮੈਂ ਹੁਣ? ਤੈਨੂੰ ਹੀ ਦੱਸਾਂ ਸਾਰਾ ਕੁਛ, ਹੋਰ ਕਿਹਨੂੰ ਦੱਸਾਂ ਪੁੱਤ? ਹੋਰ ਤਾਂ ਕਿਸੇ ਨੂੰ ਕੁਛ ਨਹੀਂ ਕਹਿ ਸਕਦੇ ਆਪਾਂ, ਤੈਨੂੰ ਹੀ ਦੱਸ ਸਕਦੀ ਹਾਂ ਮੈਂ ਤਾਂ ਇਹ ਗੱਲ। ਹੋਰ ਦੱਸ ਪੁੱਤ, ਕਦੋਂ ਆਵੇਂਗੀ? ਕਦੋਂ ਆ ਜਾਏਂਗੀ? ਚੱਲ ਪੁੱਤ, ਫਿਰ ਤੂੰ ਆ ਜਾ। ਚੱਲ ਠੀਕ ਹੈ ਫਿਰ। ਆ ਗਈ ਪੁੱਤ।
ਕਿਵੇਂ ਮਾਂ?
ਠੀਕ ਆ ਪੁੱਤ, ਤੂੰ ਦੱਸ, ਕੱਲੀ ਆਈ ਹੈਗੀ?
ਹਾਂ, ਕੱਲੀ ਹੀ ਆਈ ਸੀਗੀ।
ਮੁੰਡੇ ਨੂੰ ਨੀ ਲਈ ਨਾਲ?
ਫਿਰ ਮੁੰਡੇ ਨੂੰ ਮੈਂ ਲਿਆਈ ਨਹੀਂ, ਫਿਰ ਉਹ ਸਕੂਲ ਜਾਂਦਾ ਨਾ।
ਅੱਛਾ।
ਕਿਵੇਂ ਮਾਂ? ਠੀਕ ਆ?
ਹਾਂ।
ਠੀਕ ਰਿਹਾ ਕਰ।
ਚੰਗਾ।
ਹਾਂ, ਕੱਲੀ ਹੋਈ ਆਈ ਸੀ। ਹੋਰ ਕਿਵੇਂ, ਠੀਕ ਰਹਿੰਦੀ ਤੂੰ ਵੀ ਮਾਂ?
ਠੀਕ ਆ ਪੁੱਤ, ਬਸ ਵਧੀਆ ਜਿਹੀ ਹੈਗੀ ਹੁਣ।
ਉਹ ਕੀ ਕਰਦੀ ਹੈ ਬਲਜੀਤ? ਆਈ ਹੋਈ ਨੀ ਮੁੜ ਕੇ, ਆਪਣੀ ਆਵਾਜ਼ ਨਹੀਂ ਸੁਣੀ ਉਹਨੂੰ?
ਉਹਨੂੰ ਕੀ ਆਵਾਜ਼ ਸੁਣਦੀ ਹੈ ਪੁੱਤ, ਮਾਂ ਨਾ ਪਈ ਏਸੀ ਲਾਈ ਅੰਦਰ।
ਬੋਲ ਮਾਰ ਦੇ, ਮੈਂ ਪਾਣੀ ਲਿਆ ਦਿੰਦਾ, ਬਾਹਲੀ
ਬਲਜੀਤ, ਨੀ ਬਲਜੀਤ, ਬਲਜੀਤ, ਉਹ ਨਹੀਂ ਉੱਠਦੀ।
ਦਿਸਦੀ ਨਹੀਂ ਹੈਗੀ ਹੁਣ।
ਮੈਂ ਲਿਆਉਣੀ ਆ ਪਾਣੀ, ਉਹਨੇ ਕੀ ਲਿਆਉਣਾ ਹੈ?
ਲੈ ਦੇਖ ਲੈ, ਮਾਂ ਦੀ ਗੱਲ ਪੱਕੀ ਆ, ਜਮਾਂ ਨਹੀਂ ਉੱਠ ਕੇ ਅੰਦਰੋਂ ਆਈ ਹੈਗੀ। ਐਂ ਤਾਂ ਨਹੀਂ ਹੈਗਾ ਵੀ ਚਲ ਉਹ ਆਈ ਹੈ, ਮੈਂ ਪਾਣੀ ਦੀ ਘੁੱਟ ਤਾਂ ਪੁੱਛ ਲਾਂ। ਫਿਰ ਅਗਲਾ ਕਹਿਣਗੇ ਨੂੰਹਾਂ ਨਾਲ ਲੜਦੀਆਂ ਨੇ, ਫਿਰ ਨੂੰਹਾਂ ਨਾਲ ਲੜਨਗੀਆਂ ਤਾਂ ਹੋਰ ਕੀ ਕਰਨਗੀਆਂ? ਸਿੱਧੇ ਆਉਂਦੇ ਤਾਂ ਐਂ ਚੱਲ ਸੁੱਖ ਹੋ ਜਾਂਦਾ ਨੂੰਹਾਂ ਦਾ ਵੀ ਕੰਮ ਧੰਦਾ ਕਰੂਗੀ, ਤਾਂ ਮਾਂ ਦੀ ਧੀ ਉੱਠ ਕੇ ਤਾਂ ਬਾਹਰ ਹੀ ਨਹੀਂ ਆਈ। ਕੀ ਕਰੇ ਮਾਂ ਵੀ ਵਿਚਾਰੀ।
ਲੈ।
ਮਾਰ ਲਿਆ ਮੈਂ ਬੋਲ, ਫਿਰ ਆ ਜੂਗੀ, ਉੱਠ ਕੇ ਬਹਿ ਜੂਗੀ ਕੋਲੇ ਆਪਣੇ।
ਵੀਰ ਆ ਜਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ, ਠੀਕ ਹੈ?
ਆਏ ਦਾ ਪਤਾ ਹੀ ਨਹੀਂ ਲੱਗਿਆ ਤੁਹਾਡਾ, ਕਦੋਂ ਕੁ ਆਏ ਸੀ?
ਹੁਣ ਤਾਂ ਕਿੰਨਾ ਟਾਈਮ ਹੋ ਗਿਆ, ਤੂੰ ਅੰਦਰ ਹੀ ਨਹੀਂ ਆਈ। ਮੰਮੀ ਨੇ ਬੋਲ ਵੀ ਮਾਰੀ ਸੀ, ਤੂੰ ਗੱਲ ਹੀ ਨਹੀਂ ਸੁਣੀ।
ਤੁਸੀਂ ਪਰਸੋਂ ਤਾਂ ਆਏ ਸੀਗੇ ਦੀ।
ਲੈ ਹੁਣ ਪਿਓ ਦੇ ਘਰੇ ਵੀ ਪੁੱਛ ਕੇ ਆਉਣਾ ਪੈਂਦਾ ਗਾ। ਜੇ ਪਰਸੋਂ ਆਈ ਸੀ ਫਿਰ ਕੀ ਲੋੜਾ ਆ ਗਿਆ ਜੇ ਮੈਂ ਅੱਜ ਆ ਗਈ? ਮੈਂ ਦੁੱਖ ਲੱਗਿਆ ਤੈਨੂੰ?
ਫੋਨ ਨਹੀਂ ਲਾਇਆ ਤੁਸੀਂ ਵੀ ਆਉਣ ਤੋਂ ਪਹਿਲਾਂ ਫੋਨ ਲਾ ਦਿੰਦੇ, ਚੱਲ ਕੋਈ ਨਾ ਕੁਛ ਬਣਾ ਕੇ ਰੱਖ ਲੈਂਦੇ।
ਮੈਂ ਪੇਕਿਆਂ ਦੇ ਘਰੇ ਆਉਣ ਵਾਸਤੇ ਵੀ ਫੋਨ ਕਰਨਾ ਪੈਂਦਾ? ਕੋਈ ਦੁੱਖ ਹੋ ਗਿਆ ਤੈਨੂੰ ਮੇਰੇ ਆਈ ਦਾ?
ਨਹੀਂ ਨਹੀਂ ਦੀ, ਤੁਸੀਂ ਤਾਂ ਐਵੇਂ ਦਿਲ ਤੇ ਲਾ ਲਈ ਗੱਲ।
ਦਿਲ ਤੇ ਨੂੰ ਗੱਲ ਹੀ ਮੇਰੇ ਨਾਲ ਇਹੋ ਜਿਹੀ ਕਰੀ, ਅਗਲੇ ਪਰਸੋਂ ਗਈ ਸੀ। ਤੂੰ ਨਹੀਂ ਜਾਂਦੀ ਪੇਕੀ ਆਪਦੇ?
ਨਹੀਂ ਨਹੀਂ, ਮੈਂ ਕਿਹਾ ਚੱਲ ਫੋਨ ਲਾ ਦਿੰਦੀ।
ਗੱਲ ਫੋਨ ਦੀ ਨਹੀਂ ਹੁੰਦੀ ਨਾ, ਮਾੜਾ ਜਿਹਾ ਸੋਚ ਕੇ।
ਪਾਣੀ ਲਿਆਵਾਂ ਦੀ?
ਪਾਣੀ ਤਾਂ ਫੜਾਤਾ ਸੀਗਾ ਮੰਮੀ ਨੇ, ਚਾਹ ਬਣਾ ਲੈ ਪੁੱਤ।
ਚਾਹ।
ਲੈ ਦੇਖ, ਹਜੇ ਕਹਿੰਦੀ ਅਗਲੇ ਪਰਸੋਂ ਆਈ ਸੀ, ਗੱਲ ਪੱਕੀ ਆ। ਮੰਮੀ ਨਾਲ ਵੀ ਇਹ ਐਂ ਕਰਦੀ ਹੋਣੀ ਆ, ਤਾਂ ਹੀ ਤਾਂ ਉਹਨੇ ਵਿਚਾਰੀ ਨੂੰ ਦੁਖੀ ਹੋਈ ਨੇ ਫੋਨ ਲਾਇਆ ਸੀ। ਹਜੇ ਮਹੀਨੇ ਸਾਰੇ 10 ਨਹੀਂ ਹੋਏ, ਅੱਜ ਹੀ ਲੈ ਮੈਨੂੰ ਐਂ ਬੋਲਣ ਲੱਗ ਗਈ, ਅਗਲੇ ਪਰਸੋਂ ਗਈ ਆ। ਇਹਦੇ ਕੋਲ ਵੀ ਲੋੜ ਆ, ਫਿਰ ਮੈਨੂੰ ਦੱਸਣਾ ਹੀ ਪਊਗਾ ਵੀਰੇ ਨੂੰ। ਮੈਂ ਤਾਂ ਕਹਿੰਦੀ ਹਾਂ ਕਾਹਨੂੰ, ਚੱਲ ਕਾਹਨੂੰ ਐਵੇਂ ਇਹਨਾਂ ਚ ਆਪ ਚ ਫਰਕ ਪਵਾਉਣਾ ਗਾ, ਪਰ ਇਹ ਐਂ ਲੋਟ ਵੀ ਨਹੀਂ ਆਉਂਦੀ। ਚੱਲ ਦੇਖਦੀ ਹਾਂ ਹੁਣ ਮੈਂ ਕਿਵੇਂ ਰਹਿੰਦੀ ਹੈ। ਜੇ ਕੋਈ ਹੋਈ ਨਾ ਗੱਲ, ਫਿਰ ਮੈਂ ਵੀਰੇ ਨੂੰ ਦੱਸ ਕੇ ਜ਼ਰੂਰ ਜਾਊਂਗੀ, ਇਹ ਤਾਂ ਪਟਾਊਂਗਾ ਤੂੰ।
ਮੈਂ ਆ ਗਈ ਸੀ ਤੇਰੇ ਕੋਲੇ।
ਹਾਂ, ਆ ਗਈ ਸੀ ਮੈਂ।
ਕਿੰਨੇ ਚਿਰ ਤੋਂ ਆਈ ਹੈ, ਦੇਖ ਲੈ, ਬੋਲ ਮਾਰੇ ਤਾਂ ਆਏਂ ਕਰਦੀ ਹੈ, ਅੰਦਰ ਨਹੀਂ ਨਿਕਲਦੀ ਹੈਗੀ।
ਤੈਨੂੰ ਪਤਾ ਮੈਨੂੰ ਬੋਲਦੀ ਆ, ਕਹਿੰਦੀ ਤੂੰ ਪਰਸੋਂ ਤਾਂ ਗਈ ਸੀ, ਲੈ ਅੱਜ ਫੇਰ ਆ ਗਈ।
ਕਿ ਤੇਰੇ ਪਿਓ ਦਾ ਘਰ ਹੈਗਾ?
ਤੂੰ ਐਂ ਤਾਂ ਗੱਲ ਆ, ਮੈਨੂੰ ਤਾਂ ਆਪ ਬਲਾ ਹੀ ਗੁੱਸਾ ਜਿਹਾ ਆਇਆ ਇਹਦੀ ਗੱਲ ਤੋਂ ਵੀ ਲੈ ਐਂ ਬੋਲੀ ਮੈਨੂੰ।
ਜੇ ਤੇਰੀ ਭਰਜਾਈ ਤੈਨੂੰ ਘਰੇ ਗਈ ਨੂੰ ਕਹੇ ਭਲਾ ਫੇਰ? ਫੇਰ ਕੀ ਬਣੇ?
ਮੈਂ ਤਾਂ ਇਹਨੂੰ ਬੋਲਣ ਬੋਲਣ ਦਾ ਜਮੀ ਨਹੀਂ ਪਤਾ ਵੀ ਜੇ ਘਰੇ ਆਈਆਂ ਧੀਆਂ ਨੂੰ ਕੋਈ ਐਂ ਬੋਲਦਾ ਹੁੰਦਾ?
ਉਹੀ ਤਾਂ ਗੱਲ ਹੈ। ਚਾਹ ਚੂਹ ਦੀ ਘੁੱਟ ਦੇ ਗਈ ਕਿ ਨਹੀਂ ਗਈ?
ਕੁਛ ਨਹੀਂ ਕਰਕੇ ਦੇ ਗਈ, ਪਰ ਉਹ ਮੇਰੇ ਨਾਲ ਬੋਲ ਕੇ ਜੇ ਮੈਂ ਤਾਂ ਕਹਿੰਦੀ ਮੈਂ ਚਾਹ ਬਣਾ ਕੇ ਲਿਆਉਣੀ ਆ, ਮੈਂ ਕਿਹਾ ਬਣਾ ਲਿਆ, ਹਜੇ ਤੱਕ ਆਈ ਨਹੀਂ।
ਅੱਛਾ।
ਇਹ ਤਾਂ ਬਾਈ ਆਪਾਂ ਨੂੰ ਤਾਂ ਮੁੰਡੇ ਨੂੰ ਦੱਸਣਾ ਪਊ, ਐ ਨਹੀਂ ਲੋਟ ਆਉਂਦੀ। ਹੋਰ ਨਹੀਂ ਕੋਈ ਗੱਲ ਲੋਟ ਆਉਂਦੀ ਆਪਣੀ, ਕੀ ਕਰੀਏ?
ਉਹੀ ਤਾਂ ਗੱਲ ਹੈਗੀ।
ਐਂ ਵੀ ਕੁੜੀਆਂ ਨੂੰ ਕੋਈ ਬੋਲਦਾ ਹੁੰਦਾ ਕਿ ਕੱਲ ਆਈ ਸੀਗੀ, ਅੱਜ ਫੇਰ ਆ ਗਈ।
ਫਿਰ ਮੈਂ ਤਾਂ ਦੱਸੂੰਗੀ ਬਾਈ ਨੂੰ, ਫਿਰ ਮੈਂ ਤਾਂ ਨਹੀਂ ਹੁਣ ਐਂ ਕਹੂੰਗੀ, ਇਹ ਤਾਂ ਮੈਂ ਤਾਂ ਐਂ ਨਹੀਂ ਪਤਾ ਮੈਨੂੰ ਕਿਹੜੇ ਵੇਲੇ ਆਉਣਾ ਪੈ ਜਾਣਾ।
ਹਾਂ, ਉਹੀ ਤਾਂ ਗੱਲ ਹੈ ਫਿਰ। ਜੇ ਹੁਣ ਭਲਾ ਤੈਨੂੰ ਤੇਰੇ ਘਰੇ ਗਈ ਨੂੰ ਤੇਰੀ ਭਰਜਾਈ ਐਂ ਕਹੇ, ਤੇਰੀ ਮਾਂ ਨੂੰ ਕਿੰਨਾ ਕੁ ਦੁੱਖ ਆ। ਉਹੀ ਤਾਂ ਗੱਲ ਹੈ। ਵੀ ਫਿਰ ਤੈਨੂੰ ਵੀ ਔਖਾ ਹੋਊਗੀ।
ਉਹੀ ਤਾਂ ਹੈ।
ਹਾਂ, ਐਂ ਨਹੀਂ ਸਮਝਦੀ ਹੈਗੀ।
ਚਲ ਮਾਂ, ਦੇਖ ਜਾ ਕਿੰਨਾ ਟਾਈਮ ਹੋ ਗਿਆ, ਚਾਹ ਬਣਾਈ ਆ ਕਿ ਨਾ ਬਣਾਈ ਆ ਉਹਨੇ।
ਚੱਲ ਮੈਂ ਦੇਖ। ਹੋਰ
ਉਹ ਕਹਿੰਦੇ ਛੇਤੀ ਲੈ ਕੇ ਵਗ ਜਾ ਚਾਹ, ਕਿੰਨਾ ਟਾਈਮ ਹੁੰਦਾ ਚਾਹ ਨੂੰ?
ਚਾਹ ਦੀ ਘੁੱਟ ਲੈ ਜਾ ਕੁੜੀ ਨੂੰ, ਮੁੜ ਕੇ ਲਿਆਈ ਨਹੀਂ। ਕੁੜੇ ਵੀਰ, ਇੰਨਾ ਚਿਰ ਹੁੰਦਾ ਚਾਹ ਨੂੰ, ਕੁੜੀ ਕਿਹੜੇ ਵੇਲੇ ਦੀ ਆਈ ਹੈ?
ਮੰਮੀ, ਬਣੀ ਤਾਂ ਜਾਂਦੀ ਹੈ ਚਾਹ ਹੁਣ।
ਥੋੜੀ ਹੁੰਦਾ ਹੈਗਾ।
ਗੈਸ ਤੇ ਬਣਦੀ ਬਣੂਗੀ।
ਹੁਣ ਉਹ ਜਵਾਕੜੀ ਕਦੋਂ ਦੀ ਆਈ ਹੈ?
ਜਵਾਕੜੀ ਤਾਂ ਪੁੱਛ ਨਾ।
ਹਾਂ।
ਬਣਦੀ ਬਣੂਗੀ ਮੰਮੀ, ਬਣੀ ਜਾਂਦੀ ਹੈ ਚਾਹ ਤਾਂ, ਧਰੀ ਬੈਠੀ ਹੈ ਮੈਂ ਤਾਂ ਕਦੋਂ ਦੀ।
ਜਵਾਕੜੀ ਨੂੰ ਚਾਹ ਦੀ ਘੁੱਟ ਪਿਆ ਦੇ ਵੀਰ, ਕਿਹੜੇ ਵਕਤ ਦੀ
ਧਰੀ ਹੋਈ ਹੈ ਮੰਮੀ, ਧਰੀ। ਲੈ ਹੁਣ ਮੈਂ ਦੱਸ ਕੀ ਕਰਾਂ ਸੱਚੀ, ਤੀਜੇ ਦਿਨ ਦੀਦੀ ਤਾਂ ਆਈ ਰਹਿੰਦੀ ਹੈ। ਦੀਦੀ ਨੇ ਤਾਂ ਫੋਨ ਵੀ ਨਹੀਂ ਕੀਤਾ ਵੀ ਚੱਲ ਫੋਨ ਕਰਕੇ ਮੈਂ ਦੱਸਦਾ ਵੀ ਚੱਲ ਬੰਦਾ ਚਾਹ ਪਾਣੀ ਪਹਿਲਾਂ ਕਰਕੇ ਰੱਖ ਲੈਂਦਾ। ਮੰਮੀ ਤਾਂ ਆਰਡਰ ਮਾਰ ਕੇ ਤੁਰ ਜਾਂਦੀ ਹੈ, ਆਏਂ ਨਹੀਂ ਵੀ ਤੀਜੇ ਦਿਨ ਧੀ ਨੂੰ ਸੱਦ ਕੇ ਬਹਿ ਜਾਂਦੀ ਹੈ। ਪੁੱਛ ਨਾ ਸੱਚੀ, ਇਹ ਵੀ ਨਹੀਂ ਕੁਛ ਕਹਿੰਦਾ ਵੀ ਭੈਣੇ ਤੂੰ ਤੀਜੇ ਦਿਨ ਨਾ ਆਇਆ ਕਰ, ਨਾ ਆਇਆ ਕਰ। ਇਹ ਸੱਸ ਵੀ ਨਹੀਂ ਕੁਛ ਕਹਿੰਦੀ ਹੋਣੀ ਵੀ ਤੂੰ ਤੀਏ ਦਿਨ ਤੁਰੀ ਰਹਿੰਦੀ ਹੈ। ਮੈਂ ਕਹਿ ਦਾਂ ਵੀ ਮੈਂ ਪਿੰਡ ਜਾਣਾ ਮੰਮੀ, ਮੈਨੂੰ ਸੌ ਸੌ ਗੱਲ ਸੁਣਾਉਂਦੀ ਹੈ ਵੀ ਤੂੰ ਦੱਸ ਤੀਜੇ ਦਿਨ ਕੀ ਲੈਣਾ, ਭਰਾ ਮੇਰੇ ਦਾ ਐਕਸੀਡੈਂਟ ਹੋਵੇ। ਲੈ ਮੈਨੂੰ ਤਾਂ ਜਾਣ ਹੀ ਨਹੀਂ ਦਿੰਦੀਆਂ, ਕਹਿੰਦੀਆਂ ਨਹੀਂ ਵੀ ਚੱਲ ਜਾ ਆ, ਬੀਪੀ ਦਾ ਬਹਾਨਾ ਲਾ ਦਿੰਦੀ। ਡੰਮ ਕੇ ਆਵਾਂ ਮੱਥਾ, ਐ ਨਹੀਂ ਪਤਾ ਸੌ ਨਗੋਚਾ ਕੱਢੇ ਚਾਹ ਦੇ ਵਿੱਚ ਵੀ। ਹੁਣ ਕਿੰਨਾ ਸਾਰੀ ਦਿਹਾੜੀ ਲੱਗ ਗਈ ਚਾਹ ਬਣਾਉਣ ਤੇ। ਉੱਧਰ ਮੰਮੀ ਬੋਲਣ ਲੱਗ ਜਾਂਦੀ ਹੈ ਮੈਨੂੰ ਤਾਂ।
ਘੁੱਟ ਚਾਹ ਨੂੰ ਇੰਨਾ ਟਾਈਮ ਲੱਗਦਾ ਹੁੰਦਾ, ਕਿਹੜਾ ਵਕਤ ਹੋ ਗਿਆ।
ਲੈ ਦੇ ਚਾਹ।
ਆਪ ਨੂੰ ਵੀ ਪਾ ਲੈਂਦੀ ਘੁੱਟ ਚਾਹ।
ਕੋਈ ਨੀ ਦੀਦੀ, ਅਸੀਂ ਤਾਂ ਹੁਣੇ ਪੀ ਕੇ ਹਟੇ ਸੀਗੇ ਬਸ। ਹੁਣੇ ਬੀਬੀ ਨੂੰ ਪਿਆਈ ਸੀ ਚਾਹ, ਮੈਂ ਮੰਮੀ ਪੀ ਕੇ ਹਟੇ ਸੀ।
ਮੰਮੀ ਕੀ ਕਰਨ ਲੱਗ ਗਈ ਰਸੋਈ ਚ?
ਪਤਾ ਨਹੀਂ ਜੀ, ਉੱਥੇ ਬੈਠੀ ਸੀ ਮੰਮੀ ਕੋਲ ਖੜੀ ਸੀ। ਹੁਣ ਤਾਂ ਪਤਾ ਹੀ ਨਹੀਂ ਕਿੱਧਰ ਗਈ।
ਕਿਤੇ ਭਾਂਡੇ ਭੂੰਡੇ ਤਾਂ ਨੀ ਮਾਂਜਣ ਲੱਗ ਗਈ ਕਿਤੇ?
ਨਾ ਨਾ, ਭਾਂਡੇ ਤਾਂ ਦੀ ਕਿੱਥੋਂ ਮਾਂਜਦੀ। ਉਹ ਤਾਂ ਬਸ ਬੀਬੀ ਕੋਲੇ ਬੈਠੀ ਰਹਿੰਦੀ ਆ।
ਚਲ ਭੇਜ ਦੇ ਉਹਨੂੰ, ਮੇਰੇ ਕੋਲ 2 ਮਿੰਟ ਗੱਲ ਕਰ ਲੂ, ਤੂੰ ਕਰ ਲੈ ਕੰਮ ਜਿਹੜਾ ਰਹਿ ਗਿਆ।
ਠੀਕ ਹੈ ਜੀ।
ਫੜਾ ਗਈ ਚਾਹ?
ਹਾਂ, ਚਾਹ ਤਾਂ ਫੜਾ ਗਈ। ਕੀ ਕਰਨ ਲੱਗੀ ਸੀ?
ਮੈਂ ਪੁੱਤ ਭਾਂਡੇ ਮਾਂਜਣ ਲੱਗ ਗਈ ਸੀ, ਢੇਰ ਲਾਇਆ ਪਿਆ ਸੀ ਭਾਂਡਿਆਂ ਦਾ, ਟਰੰਕ ਭਰਿਆ ਪਿਆ ਸੀਗਾ।
ਮੈਨੂੰ ਤਾਂ ਪਹਿਲਾਂ ਪਤਾ ਸੀਗਾ, ਮੈਂ ਕਿਹਾ ਜਮਾਂ ਭਾਂਡੇ ਮਾਂਜਣ ਲੱਗ ਗਈ। ਮੈਂ ਪੁੱਛਿਆ ਸੀਗਾ ਤੇ ਪਤਾ ਨਹੀਂ ਕਿੱਧਰ ਨੂੰ
ਤੈਨੂੰ ਆਈ ਫੜਾ ਗਈ ਕੁੜੇ ਚਾਹ, ਰੁੱਖੀ ਮਿੱਸੀ।
ਉਹੀ ਤਾਂ ਗੱਲ ਆ, ਲੈ ਐਂ ਤਾਂ ਨਹੀਂ ਹੁੰਦਾ ਵੀ ਕੁਛ ਧਰੀ ਦਾ ਹੁੰਦਾ ਨਾਲ।
ਚੰਗੇ ਭਲੇ ਮੈਂ ਬਿਸਕੁਟ ਲਿਆ ਕੇ ਰੱਖਦੀ ਆ, ਭੁਜੀਆ ਲਿਆ ਕੇ ਰੱਖਦੀ ਆ, ਬਈ ਆਪ ਹੀ ਖਾ ਜਾਂਦੀ ਹੈ।
ਚਾਹ ਦੇਖੀ ਆ, ਦੋ ਉਂਗਲਾਂ ਚਾਹ ਵੀ ਲੈ।
ਚਾਹ ਦੀ ਘੁੱਟ ਤਾਂ ਜਵਾਕੜੀ ਨੂੰ ਕੱਪ ਭਰ ਕੇ ਪਿਆ ਦੇ, ਕਹੇ ਨਹੀਂ। ਕੀ ਕਰਾਂ ਇਹਦਾ ਮੈਂ? ਬਾਹਲਾ ਹੀ ਤੰਗ ਕਰਦੀ ਹੈ। ਭਾਂਡੇ ਤਾਂ ਉੱਥੇ ਹੀ ਪਏ ਰਹਿੰਦੇ ਨੇ।
ਇੰਨਾ ਮਿੱਠਾ ਪਾਇਆ ਚਾਹ ਚ।
ਹਾਂ, ਨਾ ਕੋਈ ਚੀਜ਼।
ਮੇਰੇ ਤੋਂ ਨਹੀਂ ਟੱਪਦੀ ਚਾਹ।
ਫਿਰ ਮੈਂ ਕਿਹਾ ਇਹਨੂੰ ਪੁੱਤ ਕਰਕੇ।
ਮੈਂ ਭਾਬੀ ਦਾ ਫੋਨ ਕਰਕੇ ਆਈ।
ਕੋਈ ਕਰਤਾ ਉਹ ਕਿਸੇ ਨੇ? ਦੇਖ ਪਤਾ ਨਹੀਂ ਕੀ ਹੈ, ਭੈਣ ਨੇ ਕਰਿਆ ਹੋਊ। ਆਈਂ ਕਰਦੀ ਆ।
ਮਾਂ ਦਾ ਭਰ ਰੱਖਿਆ ਮੁੰਡੇ ਦੀ ਮਾਂ ਦਾ ਫੋਨ ਆ।
ਅੱਛਾ, ਬਸ ਮਾਂ ਨੇ ਕਰਤਾ ਹੋਊ, ਦੋ ਦਿਨ ਆ ਜਾ, ਇਹਨਾਂ ਦੀ ਕੁੜੀ ਆ ਗਈ, ਤੂੰ ਵੀ ਆ ਜਾ।
ਆਪਾਂ ਦੱਸਦੇ ਨਹੀਂ, ਫੋਨ ਬੰਦ ਹੀ ਨਾ ਕਰਦਾ।
ਬੰਦ ਕਰਕੇ ਧਰ ਦੇ ਪੁੱਤ, ਪਾ ਕੱਟ ਦੇ ਬਾਈ। ਐਂ ਕਰਦੀ ਹੈ।
ਲੌਕ ਲਾ ਰੱਖਿਆ, ਮੈਨੂੰ ਇਹ ਨੀ ਪਤਾ ਬੰਦ ਕਿਵੇਂ, ਚਲੋ ਮੈਂ ਤਾਂ ਰਿੰਗ ਹੀ ਬੰਦ ਕਰ।
ਰਿੰਗ ਬੰਦ ਕਰਕੇ ਕਰ, ਪਤਾ ਨਹੀਂ। ਉਹਦੀ ਮਾਂ ਕਰ ਦਿੰਦੀ ਹੈ, ਉਹਦੀ ਭੈਣ ਕਰ ਦਿੰਦੀ ਹੈ, ਆ ਜਾ, ਆ ਜਾ। ਆਏਂ ਨਹੀਂ ਦੇਖਦੀ ਵੀ ਨਾਨੀ ਬਿਮਾਰ ਹੈਗੀ, ਵੀ ਉਹ ਮੇਰੀ ਮੰਮੀ ਕੱਲੀ ਕੀ ਕਰੇ, ਉਹ ਜਵਾਕੜੀ ਕੁੜੀ ਆਈ ਸੀ, ਇਹਨੂੰ ਵੀ ਨਹੀਂ ਚਾਹ ਚੱਜ ਨਾਲ ਪਈ। ਇਹੀ ਤਾਂ ਔਖਾ ਹੋਇਆ ਆਪਾਂ ਨੂੰ।
ਚਲੋ ਕੋਈ ਨਾ, ਮੈਂ ਕਰੂੰਗੀ ਹੁਣ ਭਾਬੀ ਨਾਲ ਗੱਲ।
ਚੱਲ ਪੁੱਤ ਦੇਖ ਲਈ, ਫਿਰ ਤੂੰ ਕਰਕੇ ਦੇਖ ਲਈ, ਤੈਨੂੰ ਕੀ ਕਹਿੰਦੀ ਹੈ।
ਬਾਈ ਕਿੱਧਰ ਗਿਆ?
ਮਾਨਸਾ ਗਿਆ ਹੋਇਆ, ਕੁਛ ਮੰਗਾਇਆ ਹੋਊ ਖਾਣ ਨੂੰ। ਅੰਦਰ ਹੀ ਬਹਿ ਕੇ ਖਾਈ ਜਾਂਦੇ ਨੇ ਦੋਨੇ ਜਣੇ, ਬਾਹਰ ਭੇੜ ਲੈਂਦੇ ਨੇ। ਸਾਡੇ ਨਾਲ ਕਿਹੜਾ ਕੋਈ ਗੱਲ ਕਰਦੇ ਨੇ, ਨਾ ਮੈਨੂੰ ਮੁੰਡੇ ਨੂੰ ਗੱਲ ਕਰਨ ਦੇਵੇ ਮੇਰੇ ਨਾਲ, ਅੰਦਰ ਹੀ ਬਾਹਰ ਆਏ ਆਪਦੇ ਨੂੰ।
ਉਹ ਤਾਂ ਬਾਈ ਨੂੰ ਚਾਹੀਦਾ ਵੀ ਮੈਂ ਨਾ ਵੀ ਮਾਂ ਕੋਲ ਵੀ ਬੈਠਾ ਵੀ ਬੰਦਾ
ਨਾ, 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 ਮਾਂ ਕੋਲ ਕਿੱਥੇ ਬਹਿੰਦੇ ਨੇ, ਸਿੱਧਾ ਆਇਆ ਅੰਦਰ, ਆ ਜਾ ਬਲਜੀਤ, ਆ ਜਾ ਬਲਜੀਤ, ਆ ਗਈ ਜੀ। ਇਹ ਉਦੋਂ ਐ ਕਰੀ ਜਾਂਦੀ ਹੈ, ਸਾਨੂੰ ਕੌਣ ਪੁੱਛਦਾ ਹੈ?
ਚਲ ਕੋਈ ਨਾ।
ਇਹ ਤਾਂ ਮਾਵਾਂ ਧੀਆਂ ਇੱਥੇ ਹੀ ਬੈਠੀਆਂ ਨੇ।
ਚਲ ਮੈਂ ਕਰਦੀ ਹਾਂ ਭਾਬੀ ਨਾਲ ਗੱਲ ਜਾ ਕੇ।
ਦੇਖ ਲੈ ਪੁੱਤ।
ਅੰਦਰ ਹੀ ਹੋਊਗੀ ਨਾ?
ਹਾਂ, ਅੰਦਰ ਹੀ ਹੋਊਗੀ।
ਕੀ ਕਰੀ ਨੇ ਭਾਬੀ?
ਕੁਛ ਨਹੀਂ, ਪਈ ਸੀ, ਸਿਰ ਜਿਹਾ ਦੁਖਦਾ ਸੀ।
ਜੇ ਭਾਬੀ ਸਿਰ ਦੁਖਦਾ ਸੀ ਤੇਰਾ, ਫਿਰ ਮੋਬਾਈਲ ਕਾਹਤੋਂ ਦੇਖਦੀ ਆ?
ਉਹੀ ਦੇਖਣ ਲੱਗ ਗਈ, ਟਾਈਮ ਪਾਸ ਜਿਹਾ ਨਹੀਂ ਹੁੰਦਾ ਸੀ, ਕੰਮ ਕੁਮ ਕਰਕੇ।
ਕਿਤੇ ਜਾਣ ਕੇ ਤਾਂ ਨਹੀਂ ਕਹਿੰਦੀ ਵੀ ਮੇਰਾ ਸਿਰ ਦੁਖਦਾ ਵਾ?
ਨਹੀਂ, ਨਹੀਂ।
ਵੀ ਦੀਦੀ ਆ ਗਈ, ਹੁਣ ਮੈਨੂੰ ਕੰਮ ਕਰਨਾ ਪਊ।
ਨਹੀਂ ਨਹੀਂ ਜੀ, ਕੰਮ ਤਾਂ ਮੈਂ ਸਾਰਾ ਕਰਕੇ ਆਈ ਸੀਗੀ, ਭਾਂਡੇ ਭੁੰਡੇ ਮਾਂਜ ਕੇ ਰੱਖ ਕੇ ਆਈ ਹਾਂ ਹੁਣ ਰਸੋਈ 'ਚ।
ਨਾ, ਮੰਮੀ ਕਹਿੰਦੀ ਮੈਂ ਮਾਂਜ ਕੇ ਆਈ ਹਾਂ ਭਾਂਡੇ।
ਨਹੀਂ, ਉਹ ਮੰਮੀ ਇੱਕ ਦੋ ਭਾਂਡੇ ਰਹਿ ਗਏ ਹੋਣੇ ਜੀ, ਮਾਂਜਣ ਲੱਗ ਗਈ ਹੋਣੀ ਚਾਹ ਚੂਹ ਵਾਲੀ।
ਉਹ ਬੰਜਟ ਬੀਬੀ ਕੋਲੇ ਬਹਿ ਜਾ ਕਰ, ਉਹ ਵਿਚਾਰੀ ਕੱਲੀ ਪਈ ਰਹਿੰਦੀ ਹੈਗੀ।
ਉਹ ਮੰਮੀ ਉਹਦੇ ਕੋਲ ਹੀ ਹੁੰਦੀ ਆ ਜੀ, ਮੈਂ ਤਾਂ ਹੁਣੇ ਆ ਕੇ ਪਈ ਸੀ।
ਨਾ ਤੈਨੂੰ ਆਇਆ ਹਨਾ ਵੀ ਦੀਦੀ ਇਹ 2 ਮਿੰਟ ਉਹਦੇ ਕੋਲੇ ਬਹਿ ਜਾ। ਲੈ ਤੂੰ ਮੋਬਾਈਲ ਤਾਂ ਸਾਰਾ ਦਿਨ ਹੀ ਦੇਖਦੀ ਆ।
ਉਹੀ ਬਸ ਮੈਸੇਜ ਆਇਆ ਸੀ ਮਾੜਾ ਜਿਹਾ ਮੰਮੀ ਵਰਗਿਆਂ ਦਾ, ਉਹ ਵੇਖਣ ਲੱਗ ਗਈ ਸੀ ਦੀਦੀ।
ਮੈਸੇਜ ਆਇਆ ਸੀ ਕਿ ਫੋਨ ਆਇਆ ਸੀ?
ਨਹੀਂ ਨਹੀਂ, ਫੋਨ ਤਾਂ ਨਹੀਂ ਆਇਆ। ਹੁਣ ਦੀ ਤੂੰ 2 ਦਿਨ ਆਈ ਆ, ਫਿਰ ਮੈਂ ਪਿੰਡ ਨਾ ਜਾਇਆ ਵਾਂ?
ਕਿਉਂ, ਮੇਰਾ ਲਾਹਾ ਲੈਣਾ ਤੈਂ? ਮੈਂ ਤਾਂ ਆਪ ਮਸਾਂ ਪਿੰਡੋਂ ਆਈ ਆਂ 2 ਦਿਨ ਕੰਮ ਛੱਡ ਕੇ, ਹੁਣ ਮੂਹਰੇ ਤੂੰ ਤਿਆਰ ਹੋ ਗਈ।
ਮੈਨੂੰ ਆਏ ਸੀ ਚੱਲ ਦੀਦੀ ਆਈ ਆ, ਮੈਂ 2 ਕੁ ਦਿਨ ਲਾ ਆਉਂਦੀ।
ਹੁਣ ਤੈਨੂੰ ਦਿਨ ਤਾਂ 10 ਹੋਏ ਨੇ ਜਾ ਕੇ ਆਈ ਨੂੰ, ਅੱਜ ਫੇਰ ਤੂੰ ਤਿਆਰ ਹੋ ਗਈ। ਮੈਂ ਤਾਂ ਨਾਲੇ ਆਥਣ ਨੂੰ ਮੁੜੂੰਗੀ, ਮੈਂ ਇੰਨਾ ਦਿਨ ਨਹੀਂ ਰਹਿੰਦੀ ਨਹੀਂ ਹੈਗੀ, ਮੇਰਾ ਵੀ ਨਹੀਂ ਘਰੇ ਸਰਦਾ ਹੈਗਾ ਗਾ।
ਚੱਲ ਫਿਰ ਸੁਬਾਹ ਜਾ ਕੇ ਅਸੀਂ ਸ਼ਾਮ ਨੂੰ ਮੁੜ ਆਵਾਂਗੇ, ਤੁਸੀਂ ਇੱਕ ਰਾਤ ਲਾ ਜਾਂਦੇ ਸਾਡੇ ਕੋਲ।
ਉਹ ਭਾਈ ਹੁਣ ਤੁਸੀਂ ਦੇਖੋ ਆਪਦਾ ਤੁਸੀਂ ਕਿਵੇਂ ਕਰਨਾ ਗਾ, ਹੁਣ ਮੇਰਾ ਇਹਦਾ ਤਾਂ ਹੀ ਲਾਹਾ ਲੈਣਾ।
ਚੱਲ ਆ ਜਾਓ।
ਚੱਲ ਕੋਈ ਨਾ, ਇੱਕ ਰਾਤ ਤਾਂ ਮੈਂ ਲਾ ਜਾਂਦੀ ਹਾਂ ਨਾ। ਮੇਰੀ ਗੱਲ ਸੁਣ, ਸਾਰਾ ਕੰਮ ਮੰਮੀ ਤੋਂ ਨਾ ਕਰਵਾਇਆ ਕਰ, ਹੁਣ ਉਹ ਵੀ ਕੀ ਕਰੇ? ਹੁਣ ਤੈਨੂੰ ਕਾਹਦੀ ਖਾਤਰ ਲਿਆਂਦਾ ਸੀ?
ਨਹੀਂ ਦੀ, ਸਾਰੇ ਕੰਮ ਕਰਦੀ ਆ, ਮੰਮੀ ਤਾਂ ਕੱਲੀ ਬੀਬੀ ਨੂੰ ਸੰਭਾਲਦੀ ਆ।
ਮੈਨੂੰ ਤਾਂ ਉਹ ਕਹੀ ਸੀ, ਕਹਿੰਦੀ ਸਾਰਾ ਦਿਨ ਕਹਿੰਦੀ ਮੈਂ ਕੰਮ ਕਰਦੀ ਆ, ਆਪਾਂ ਅੰਦਰ ਵੜ ਕੇ ਪਈ ਰਹਿੰਦੀ ਆ। ਹੁਣ ਆਏ ਥੋੜੀ ਹੁੰਦਾ ਵਾ, ਚੱਲ ਕੰਮ ਕਰ ਲਿਆ ਤੇ ਅੰਦਰ ਪੈ ਜਾ ਕਰ, ਤੂੰ ਸਾਰਾ ਦਿਨ ਹੀ ਪਈ ਰਹਿੰਦੀ ਆ ਅੰਦਰ, ਇਹ ਤੇਰੇ ਲਈ ਚੰਗਾ ਨਹੀਂ ਹੈਗਾ ਗਾ।
ਦੀ ਸਾਰਾ ਦਿਨ ਤਾਂ ਨਹੀਂ ਪੈਂਦੀ, ਕਈ ਵਾਰ ਮੇਰੇ ਨਾ ਦਰਦ ਦੁਰਦ ਹੋਣ ਲੱਗ ਜਾਂਦਾ, ਮੈਂ ਤਾਂ ਕਰਕੇ ਪੈ ਜਾਂਦੀ ਹਾਂ। ਬਾਕੀ ਸਾਰਾ ਕੰਮ ਕਰਕੇ ਪੈਂਦੀ ਹਾਂ ਮੈਂ।
ਉਹ ਤਾਂ ਫਿਰ ਕੋਈ ਦਵਾਈ ਲੈ ਲਿਆ ਕਰਨਾ ਫਿਰ, ਉਹਨੂੰ ਵੀ ਔਖਾ ਵਿਚਾਰੀ ਨੂੰ, ਉਹ ਵੀ ਕਿੰਨਾ ਕੁ ਚਿਰ ਕਰੀ ਜਾਵੇ, ਸਾਰੀ ਉਮਰ ਤਾਂ ਨਾ ਕੰਮ ਕਰੀ ਜਾਵੇ, ਹੁਣ ਉਹ ਬਥੇਰਾ ਕੰਮ ਕਰ ਲਿਆ ਉਹਨੇ।
ਨਹੀਂ ਦੀ, ਮੈਂ ਤਾਂ ਕੰਮ ਕੁਮ ਤਾਂ ਕਰਕੇ ਹੀ ਬੈਠੀ ਹੁੰਦੀ ਆ ਜੇ ਬਹਿ ਜਾਂ ਤਾਂ। ਚੱਲ ਕੋਈ ਨਹੀਂ, ਮੈਂ ਰੋਟੀ ਬਣਾ
ਨਾ ਰੋਟੀ ਦੀ ਤਾਂ ਮੈਨੂੰ ਲੋੜ ਨਹੀਂ, ਜੇ ਤੂੰ ਚਾਹ ਨਾਲ ਬਿਸਕੁਟ ਧਰੇ ਸੀ ਨਾ, ਮੇਰੇ ਤੋਂ ਉਸਨੇ ਢਿੱਡ ਭਰ ਗਿਆ।
ਬਿਸਕੁਟ ਦੀ ਅਸੀਂ ਖਾ ਲਏ ਸੀਗੇ, ਮੰਮੀ ਤਾਂ ਲਿਆਂਦੇ ਸੀਗੇ, ਉਹ ਤੇਰੇ ਵੀਰੇ ਨੂੰ ਭੁੱਖ ਲੱਗਦੀ ਹੈ ਨਾ, ਉਹ ਫਿਰ ਖਾ ਲੈਂਦਾ ਹੈ।
ਭਾਬੀ ਵੀਰੇ ਦਾ ਬਹਾਨਾ ਲਾਉਣੀ ਤਾਂ ਆਪ ਹੀ ਖਾ ਜਾ।
ਨਹੀਂ ਨਹੀਂ ਦੀ, ਉਹੀ ਖਾਂਦੇ ਆ।
ਕੀ ਹੈ, ਮੈਂ ਕਿਹਾ ਬਾਈ ਦਾ ਬਹਾਨਾ ਲਾਉਂਦੀ, ਮੈਂ ਆਪ ਖਾ ਜਾਂਦੀ ਹੋਵੇ ਫਿਰ।
ਦੀ ਤੇਰਾ ਵੀਰਾ ਬਿਸਕੁਟ ਸਾਰੇ ਖਾ ਜਾਂਦਾ ਹੈ, ਮੰਮੀ ਨੇ ਤਾਂ ਲਿਆ ਕੇ ਰੱਖੇ ਸੀ ਵੀ ਚੱਲ ਕੋਈ ਨਾ ਕੋਈ ਆ ਜਾਂਦਾ ਹੈ।
ਉਹੀ ਤਾਂ ਗੱਲ ਹੈ, ਚੱਲ ਉਹ ਤਾਂ ਖਾ ਜਾਂਦਾ, ਤੂੰ ਮਾੜਾ ਜਿਹਾ ਸੋਚਿਆ ਕਰ ਹਨਾ, ਬੇਇੱਜ਼ਤੀ ਤਾਂ ਤੇਰੀ ਆ, ਹਾਲਾ ਕਹੂ ਖਣੀ ਇਹਨੂੰ ਕਾਸੇ ਦਾ ਕੁਛ ਪਤਾ ਨਹੀਂ ਹੈਗਾ ਗਾ।
ਪਹਿਲਾਂ ਸਗੋਂ ਤੁਸੀਂ ਦੱਸਦੇ ਫੋਨ ਲਾ ਕੇ ਤੇ ਮੈਂ ਸਾਰਾ ਕੁਝ ਮੰਗਾ ਕੇ ਰੱਖਦੀ।
ਲੈ, ਇੰਨਾ ਕੁਛ ਤਾਂ ਘਰੇ ਹੀ ਪਿਆ ਹੁੰਦਾ ਗਾ ਬਿਸਕੁਟ ਵਗੈਰਾ ਤਾਂ, ਹੁਣ ਦੱਸ ਤੂੰ ਕਿਹੜਾ ਮੈਨੂੰ ਸਮੋਸੇ ਲਿਆ ਕੇ ਦੇਣੇ ਸੀ ਬਾਹਰੋਂ, ਬਿਸਕੁਟ ਤਾਂ ਆਪਾਂ ਆਮ ਹੀ ਘਰੇ ਰੱਖਦੇ ਆ। ਉਹੀ ਨਹੀਂ ਬਈ ਤੂੰ ਸਾਨੂੰ ਆਇਆਂ ਨੂੰ ਜਰਦੀ ਹੈਗੀ, ਤੈਨੂੰ ਆਇਆ ਵੀ ਅੱਜ ਜੇ ਸੁੱਕੀ ਚਾਹ ਫੜਾਈ ਖਾਣੀ ਇਹ ਆਉਣ ਨੂੰ ਹਟ ਜਾਣਗੀਆਂ।
ਨਹੀਂ ਨਹੀਂ ਜੀ, ਇਹੋ ਜਿਹੀ ਤਾਂ ਨਹੀਂ ਗੱਲ ਕੋਈ, ਤੁਸੀਂ ਐਵੇਂ ਮਨ ਤੇ ਲੈ ਜਾਂਦੇ ਗੱਲ ਨੂੰ।
ਗੱਲ ਮਨ ਤੇ ਤਾਂ ਹੁਣ ਆਈ ਜਾਂਦੀ ਆ, ਹੁਣ ਜੇ ਤੇਰੀ ਭਰਜਾਈ ਤੇਰੇ ਨਾਲ ਆਏਂ ਕਰੇ, ਤੇਰੇ ਨਾ ਮਨ ਤੇ ਇਹ ਗੱਲ ਆਵੇ। ਚੱਲ ਠੀਕ ਹੈ ਫਿਰ, ਮੈਂ ਤਾਂ ਬਾਹਰ ਹੀ ਜਾ ਕੇ ਬਹਿ ਗਈ ਆ।
ਨਹੀਂ ਕੋਈ ਨਹੀਂ, ਮੈਂ ਰੋਟੀ ਬਣਾਉਣੀ, ਤੁਸੀਂ ਬੈਠੋ।
ਨਾ ਨਾ, ਰੋਟੀ ਦੀ ਤਾਂ ਮੈਨੂੰ ਭੁੱਖ ਨਹੀਂ ਹੈਗੀ।
ਹੋਰ ਮੰਮੀ ਕੀ ਕਰਦੀ ਸੀ?
ਉਹ ਬੀਬੀ ਕੋਲ ਬੈਠੀ ਸੀਗੀ ਬਾਹਰ। ਮੈਂ ਕਿਹਾ ਚੱਲ ਮੈਂ ਦੇਖਦੀ ਹਾਂ ਭਾਬੀ ਕੀ ਕਰੀ ਜਾਂਦੀ ਹੈ, ਕਹਿੰਦੀ ਉਹ ਅੰਦਰ ਪੈ
ਨਹੀਂ ਨਹੀਂ, ਮੈਂ 2 ਕੁ ਮਿੰਟ ਪੈ ਗਈ ਸੀਗੀ।
ਮੈਨੂੰ ਤਾਂ ਭਾਬੀ ਆਪਣੇ ਕਿਹੜਾ ਵਾਹਲਾ ਕੰਮ ਆ, ਕੱਲਾ ਰੋਟੀ ਦਾ, ਪਸ਼ੂ ਬਸੇਰਾ ਆਪਣੇ ਨਹੀਂ ਹੈਗਾ ਕੋਈ ਵੀ ਤੂੰ ਤਾਂ ਥੱਕ ਜਾਂਦੀ ਆ।
ਕਦੇ ਦਰਦ ਹੋਣ ਲੱਗ ਜਾਂਦਾ ਹੈ।
ਚਲੋ ਉਹ ਤਾਂ ਕੋਈ ਨਾ, ਤੂੰ ਦਵਾਈ ਲਿਆ ਕੋਈ ਜਾ ਕੇ, ਕੋਈ ਚੱਜ ਦੀ ਦਵਾਈ।
ਲੈ ਕੇ ਆਵਾਂਗੇ ਨਾ। ਮੈਂ ਕਿਹਾ ਸੀ ਚੱਲ ਦੀਦੀ ਆਈ ਹੈ, 2 ਦਿਨ ਪਿੰਡ ਲਾ ਆਉਂਗੀ, ਨਾ ਰੈਸਟ ਹੋ ਜਾਂਦੀ ਮੇਰੀ।
ਚੱਲ ਕੋਈ ਨਾ, ਦੇਖਦੀ ਆ ਹਜੇ ਮੈਂ। ਊਂ ਤਾਂ ਮੈਂ ਕਹਿ ਕੇ ਆਈ ਸੀ ਵੀ ਮੈਂ ਕਿਹਾ ਮੈਂ ਸ਼ਾਮ ਨੂੰ ਮੁੜ ਕੇ ਆਉਂਗੀ। ਚੱਲ ਦੇਖਦੀ ਆ ਅੱਜ ਤਾਂ ਕੀ ਬਣਦਾ।
ਰਹਿ ਜਾਂਦੇ ਚੱਲ।
ਚੱਲ ਮੈਂ ਬਾਹਰੇ ਬਹਿ ਗਈ, ਚੰਗਾ।
ਚੱਲ। ਲੈ ਮੈਂ ਕਹਿਤਾ ਵੀ ਮੈਂ ਪਿੰਡ ਜਾਣਾ ਤੇ ਹੁਣ ਕਹਿੰਦੀ ਮੈਂ ਆਥਣੇ ਮੁੜਨਾ ਏ, ਵਾਪਸ ਹੋਣਾ ਏ। ਵੀ ਦੱਸ, ਇੱਕ ਰਾਤ ਲਾ ਜਾਂਦੀ, ਮੈਂ ਵੀ ਇੱਕ ਰਾਤ ਲਾ ਆਉਂਦੀ ਪਿੰਡ। ਬਸ ਦੀਦੀ ਤਾਂ ਹੀ ਕਰਦੀ ਹੁੰਦੀ ਹੈ, ਜਦੋਂ ਆਉਂਦੀ ਹੁੰਦੀ ਹੈ ਮੈਨੂੰ ਤਾਂ ਜਾਣ ਹੀ ਨਹੀਂ ਦਿੰਦੇ ਪਿੰਡ। ਪਹਿਲਾਂ ਕਹਿ ਦਿੰਦੇ ਬੀਬੀ ਬਿਮਾਰ ਆ, ਹੁਣ ਚੱਲ ਦੀਦੀ ਆਈ ਸੀ, ਮੈਂ ਦੋ ਦਿਨ ਲਾ ਆਈ। ਬਸ ਮੇਰੇ ਨਾਲ ਤਾਂ ਹੀ ਕਰਦੇ ਆ। ਚੱਲ ਆ ਲੈਣ ਦੇ ਆਥਣੇ। ਤਾਂ ਜਦੋਂ ਆਉਂਦੀ ਹੈ ਉਦੋਂ ਹੀ ਲੜ ਕੇ ਜਾਂਦੀ ਹੈ। ਆਪਦੀ ਨਨਾਣ ਨਾਲ ਪਤਾ ਨਹੀਂ ਕਿਵੇਂ ਕੱਟਦੀ ਹੋਣੀ ਆ, ਆਪਦੀ ਸੱਸ ਨਾਲ ਪਤਾ ਨਹੀਂ ਕਿਵੇਂ ਕੱਟਦੀ ਹੋਣੀ ਆ। ਆਏਂ ਨਹੀਂ ਵੇਂਹਦੀ ਵੀ ਮੇਰੀ ਇੱਕ ਭਰਜਾਈ ਹੈ, ਵੀ ਰਲ ਮਿਲ ਕੇ ਰਹੀਏ। ਐਵੇਂ ਇਹ ਕਹਿੰਦਾ ਰਹਿੰਦਾ ਮੇਰੀ ਭੈਣ ਆਈ ਹੈ, ਮੇਰੀ ਭੈਣ ਆਈ। ਮੇਰੇ ਨਾਲ ਤਾਂ ਜਦੋਂ ਆਉਂਦੀ ਉਦੋਂ ਹੀ ਲੜ ਕੇ ਜਾਂਦੀ ਹੈ। ਮੈਨੂੰ ਤਾਂ ਇੱਕ ਦਿਨ ਨਹੀਂ ਖੁਸ਼ ਹੋ ਕੇ ਗੱਲ ਕੀਤੀ, ਕਦੇ ਨਹੀਂ ਪੁੱਛਿਆ ਵੀ ਭਾਬੀ ਕਿਵੇਂ ਆ, ਕਿਵੇਂ ਨਹੀਂ ਆ। ਆਉਣ ਸਾਰ ਲੜਾਈ ਪਵਾ ਦਿੰਦੀ ਹੈ। ਹੁਣ ਮੰਮੀ ਲੜਨ ਲੱਗ ਗਈ ਮੇਰੇ ਨਾਲ ਵੀ ਤੂੰ ਮੇਰੀ ਧੀ ਨੂੰ ਐਂ ਕਹਿਤਾ, ਐਂ ਕਹਿ। ਹੈ ਮੰਮੀ?
ਹਾਂ।
ਤੂੰ ਦੀਦੀ ਨੂੰ ਲੁੱਤੀਆਂ ਲਾਈਆਂ ਏ?
ਮੈਂ ਤਾਂ ਕੋਈ ਲੁੱਤੀਆਂ ਨਹੀਂ ਲਾਈਆਂ।
ਉਹ ਮੈਨੂੰ ਇੰਨਾ ਇੰਨਾ ਕੁਛ ਬੋਲ ਕੇ ਆਈ ਐ, ਕਹਿੰਦੀ ਤੂੰ ਕੰਮ ਨਹੀਂ ਕਰਦੀ, ਤੇ ਤੂੰ ਕਿਹਾ ਹੋਣਾ ਵੀ ਕੰਮ ਨਹੀਂ ਕਰਦੀ।
ਮੈਂ ਤਾਂ ਕਿਹਾ ਵੀ ਕੰਮ ਤਾਂ
ਮੈਂ ਸਾਰਾ ਦਿਨ ਮੰਮੀ ਕੰਮ ਕਰਦੀ ਆ।
ਕੀ ਕਰਦੀ ਐ?
ਜਦੋਂ ਆਉਂਦੀ ਦੀਦੀ ਨੂੰ ਉਹਦੀ ਕੰਨ ਭਰ ਦਿੰਨੀ ਆ, ਉਹਦੀ ਕੰਨ ਭਰ ਦਿੰਨੀ ਆ ਵੀ ਹਾਂ ਹਾਂ, ਇਹ ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ।
ਕੰਮ ਕਿੱਥੇ ਕਰਦੀ ਐ? ਅੰਦਰ ਵੜ ਕੇ ਬਹਿ ਜਾਂਦੀ ਹੈਗੀ।
ਜਮਾਂ ਨਹੀਂ, ਸਾਰਾ ਕੰਮ ਕਰਦੀ ਆ। ਹੁਣ ਦੀਦੀ ਮੈਨੂੰ ਇੰਨਾ ਇੰਨਾ ਕੁਛ ਅੰਦਰ ਬੋਲ ਕੇ ਆਈ ਐ।
ਫਿਰ ਫੋਨ ਦੇਖੀ ਜਾਂਦੀ ਪਈ, ਦੀਦੀ ਨੂੰ ਵੀ ਪਤਾ ਲੱਗ ਗਿਆ।
ਮੈਂ ਕਦੋਂ ਮੰਮੀ ਮੋਬਾਈਲ ਲੈ ਕੇ ਪੈਣੀ ਆ?
ਪੈ ਤਾਂ ਜਾਂਦੀ ਐ ਵੀਰ।
ਮੈਂ ਆਪਦਾ ਕੰਮ ਨਿਬੇੜ ਕੇ ਮੰਮੀ ਫੇਰ ਪੈਣੀ ਆ।
ਬਸ ਵੀਰ ਬਸ, ਸਾਰਾ ਦਿਨ ਮੋਬਾਈਲ ਦੇਖਦੀ ਰਹਿੰਦੀ ਆ। ਹੁਣ ਕੁੜੀ ਨੇ ਦੇਖ ਲਿਆ ਅੰਦਰ ਪਈ ਨੂੰ ਤੈਨੂੰ।
ਬਸ ਜਦੋਂ ਉਹ ਤਾਂ ਆਉਂਦੀ ਆ ਉਦੋਂ ਹੀ ਲੜਾਈ ਆਪਣੇ ਘਰੇ ਪਵਾ ਜਾਂਦੀ ਆ। ਮੈਂ ਤਾਂ ਆਥਣੇ ਆ ਲੈਣ ਦੇ ਉਹਨੂੰ, ਮੈਂ ਤਾਂ ਉਹਦੇ ਨਾਲ ਗੱਲ ਕਰਨੀ ਆ। ਮੈਂ ਜੇ ਦੀਦੀ ਨੂੰ ਆਖਿਆ, ਮੈਂ ਕਿਹਾ ਵੀ ਮੈਂ ਦੋ ਦਿਨ ਜਾਣਾ, ਤਾਂ ਉਦੋਂ ਕਹਿੰਦੀ ਮੈਂ ਤਾਂ ਇੱਕ ਦਿਨ ਆਈ ਆ।
ਅੱਛਾ।
ਮੈਨੂੰ ਜਦੋਂ
ਵਿਹਲੀ ਆ ਮੇਰੀ ਧੀ, ਹੈਂ?
ਤੇ ਇੱਕ ਦਿਨ ਚੱਲ ਲਾ ਜਾਂਦੀ ਦੀਦੀ, ਮੈਂ ਵੀ ਪਿੰਡ ਜਾ ਆਉਂਦੀ, ਮੈਂ ਵੀ ਚੱਲ ਮੰਮੀ ਨੂੰ ਮਿਲ ਆਉਂਦੀ ਆ।
ਜਵਾਕੜੀ ਉੱਥੋਂ ਥੱਕੀ ਥਕਾਈ ਆਉਂਦੀ ਆ, ਇੱਥੇ ਆ ਕੇ ਮੂਹਰੇ ਤੂੰ ਕੰਮ ਛੱਡ ਕੇ ਵਗ ਜਾਇਆ ਕਰ। ਉਹ ਦੋ ਦਿਨ ਮੇਰੀ ਧੀ ਦਮ ਲੈਣ ਆਉਂਦੀ ਹੈ।
ਮੈਂ ਤਾਂ ਜਾਣਾ ਮੰਮੀ।
ਐ ਕਿਵੇਂ ਜਾਣਾ ਹੈਗਾ?
ਮੈਂ ਤਾਂ ਆਥਣੇ ਤੇਰੇ ਮੁੰਡੇ ਨਾਲ ਗੱਲ ਕਰ ਲੈਣੀ ਆ, ਮੈਂ ਤਾਂ ਜਾਊਂਗੀ।
ਮੈਂ ਕਰਦੀ ਆ ਤੇਰੇ ਭਾਈ ਨਾਲ ਗੱਲ, ਕੋਈ ਨਾ।
ਮੈਂ ਵੀ ਲਾਉਂਗੀ ਵੀ ਜਦੋਂ ਮੇਰੀ ਦੀਦੀ ਆਉਂਦੀ ਆ, ਉਹ ਉਹਦੀ ਉਂਗਲਾਂ ਲਾ ਕੇ ਜਾਂਦੀ। ਅੱਜ ਆ ਲੈਣ ਦੇ ਇਹਨੂੰ, ਮੈਂ ਵੀ ਅੱਜ ਗੱਲ ਕਰਦੀ ਆ ਵੀ ਜਾਂ ਤਾਂ ਆਪਦੀ ਭੈਣ ਨੂੰ ਸਮਝਾ ਲਾ, ਨਹੀਂ ਮੈਂ ਵੀ ਪੇਕੇ ਜਾਨੀ ਆ, ਠੀਕ ਆ ਨਾ? ਜਿੰਨਾ ਟਾਈਮ ਦੀਦੀ ਇੱਥੇ ਰਹੂਗੀ, ਮੈਂ ਤਾਂ ਜਮਾਂ ਨਹੀਂ ਆਉਂਦੀ। ਅੱਜ ਆ ਲੈਣ ਦੇ ਬਸ।
ਤੂੰ ਰਹਿਣ ਦੇ ਵੀਰ, ਰਹਿਣ ਦੇ। ਕਿਉਂ ਭੈਣ ਭਾਈਆਂ 'ਚ ਫਰਕ ਪਵਾਉਣੀ ਇਹਨਾਂ 'ਚ? ਤੂੰ ਰਹਿਣ ਦੇ ਇਹਨਾਂ ਦੀਆਂ ਗੱਲਾਂ ਕਰਨ ਨੂੰ।
ਮੰਮੀ, ਮੈਂ ਨਹੀਂ ਫਰਕ ਪਵਾਉਂਦੀ, ਫਰਕ ਤਾਂ ਦੀਦੀ ਸਾਡੇ ਦੋਵਾਂ ਚ ਪਵਾਈ ਜਾਂਦੀ ਹੈ। ਜਦੋਂ ਦੀ ਆਈ ਆ, ਉਦੋਂ ਦੀ ਮੈਨੂੰ ਹੀ ਬੋਲੀ ਜਾਂਦੀ, ਮੈਨੂੰ ਹੀ ਬੋਲੀ ਜਾਂਦੀ ਹੈ। ਅੱਗੋਂ ਕਹਿੰਦੀ, ਮੈਂ ਤੇ ਵੀਰੇ ਨੂੰ ਦੱਸੂੰਗੀ ਆਏ ਨੂੰ, ਤੂੰ ਤਾਂ ਬੈੱਡ ਤੇ ਪਈ ਰਹਿੰਦੀ ਹੈ, ਤੂੰ ਤਾਂ ਕੰਮ ਨਹੀਂ ਕਰਦੀ। ਕੰਮ ਤਾਂ ਮੰਮੀ ਕਰਦੀ ਸਾਰਾ ਦਿਨ। ਇਹ ਨਹੀਂ ਪਤਾ ਵੀ ਮੰਮੀ ਨਹੀਂ ਕੰਮ ਕਰਦੀ, ਇਹ ਸਾਰੀ ਦਿਹਾੜੀ ਕੰਮ ਕਰਕੇ ਬਿੰਦ 10 ਮਿੰਟ ਰੈਸਟ ਕਰਦੀ।
ਕਰਦੀ ਕਿਉਂ ਨਹੀਂ ਪੁੱਤ? ਹੁਣ ਤਾਂ ਮੈਂ ਭਾਂਡੇ ਮਾਂਜ ਖੜੀ ਆਂ, ਸਿੰਕ ਭਾਂਡੇ ਨਾਲ ਭਰਿਆ ਪਿਆ ਸੀ।
ਮੰਮੀ, ਮੈਂ
ਲੈਨੀ ਆ ਮੋਬਾਈਲ ਅੰਦਰ ਲੈ ਕੇ ਪੈ ਜਾਂਦੀ, ਲੈਨੀ ਆ ਮੋਬਾਈਲ ਅੰਦਰ ਲੈ ਕੇ ਪੈ ਜਾਂਦੀ ਆ। ਜਦੋਂ ਮੇਰੀ ਕੁੜੀ ਆਉਂਦੀ ਹੈ, ਉਦੋਂ ਤੈਨੂੰ ਸਰੀਕਾ ਹੋ ਜਾਂਦਾ ਉਹਦਾ, ਮੈਂ ਪੇਕੀ ਵਗ ਜਾਂ, ਮੈਂ ਪੇਕੀ ਵਗ ਜਾਂ। ਹੂੰ।
ਮੈਂ ਆਖਿਆ ਸੀ, ਮੰਮੀ, ਮੈਂ ਭਾਂਡੇ ਆਪੇ ਮਾਂਜ ਲੂੰਗੀ, ਮੈਂ ਕਿਹੜਾ ਤੈਨੂੰ ਫੜ ਕੇ ਬਾਂਹ ਲਾ ਕੇ ਆਈ ਸੀ? ਉਹ ਤਾਂ ਤੂੰ ਤਾਂ ਜਾਣ ਕੇ
ਮੂੰਹ ਕਰਦੀ ਐ? ਸਾਹਮਣੇ ਮੂੰਹ ਕਰਕੇ ਗੱਲ ਕਰ, ਪਰਾਂ ਕੀ ਮੂੰਹ ਭਮਾਉਣੀ ਹੈਗੀ?
ਮੈਂ ਤਾਂ ਮੰਮੀ ਐਂ ਕਹਿੰਦੀ ਸੀ, ਮੈਂ ਕਿਹਾ ਜਦੋਂ ਵੀ ਦੀਦੀ ਆਉਂਦੀ ਆ, ਉਦੋਂ ਹੀ ਤੂੰ ਕੰਮ ਕਰਨ ਲੱਗ ਜਾਂਦੀ, ਊਂ ਤਾਂ ਤੂੰ ਜਮਾਂ ਨਹੀਂ ਕੰਮ ਕਰਦੀ।
ਹੋਰ, ਅੱਗੇ ਅੱਗੇ ਤਾਂ ਤੂੰ ਹੀ ਕਰਦੀ ਐ ਕੰਮ, ਪਰਾਂ ਮੂੰਹ ਕੀ ਕਰਦੀ, ਸਾਹਮਣੇ ਗੱਲ ਕਰ ਕੁੜੀ।
ਬੀਬੀ ਦੇ ਸਿਰਹਾਣੇ ਹੀ ਬੈਠੀ ਰਹਿੰਦੀ ਆ।
ਕੁੜੀ ਕਣੀ ਹੁਣ ਮੈਂ ਝਾਕਦੀ ਨੀ, ਅੰਦਰ ਨੂੰ ਮੂੰਹ ਕਰਦੀ ਜਾਂਦੀ ਹੈਗੀ।
ਪਰ ਉਹ ਤੋਂ ਡਰਦੀ ਆ, ਉਹ ਤਾਂ ਜਦੋਂ ਆਉਂਦੀ ਉਹਦੀ ਲੜਾਈ ਪਵਾ ਕੇ ਜਾਂਦੀ ਆ।
ਬਸ ਵੀਰ, ਬਸ ਰਹਿ, ਬਸ ਸਰ ਗਿਆ ਤੇਰਾ।
ਹੁਣ ਲੋਟ ਆਉਣਗੀਆਂ, ਮੈਂ ਵੀ ਹੁਣ ਆਈਂ ਅੱਗੇ ਬੋਲਿਆ ਕਰੂੰਗੀ, ਫੇਰ ਹੀ ਦੀਦੀ ਆਉਣੋਂ ਹਟੂਗੀ, ਨਹੀਂ ਤਾਂ ਤੀਜੇ ਦਿਨ ਆਈ ਰਹਿੰਦੀ ਹੈ, ਲੜਾਈ ਪਵਾਈ ਰੱਖਦੀ ਹੈ। ਚੱਲ ਕੋਈ ਨਹੀਂ, ਆ ਲੈਣ ਦੇ ਅੱਜ ਉਹਨੂੰ ਵੀ, ਕਰਦੀ ਆ ਉਹਦੇ ਨਾਲ ਵੀ ਗੱਲ ਵੀ ਦੀਦੀ ਜਦੋਂ ਆਉਂਦੀ ਹੈ ਲੜਾਈ ਪਵਾ ਕੇ ਹੀ ਜਾਂਦੀ ਹੈ। ਵੀ ਦੱਸ ਮੇਰਾ ਕੀ ਕਸੂਰ ਆ? ਬੀਬੀ ਦੀ ਸੇਵਾ ਮੈਂ ਕਰਦੀ ਆ, ਮੰਮੀ ਨੂੰ ਠੰਡਾ ਤੱਤਾ ਮੈਂ ਫੜਾ ਦਿੰਨੀ ਆ, ਬਸ ਐਂ ਕਰ ਦਿੰਦੀਆਂ ਤਾਂ ਮੇਰੇ ਨਾਲ।
ਕੀ ਕਰੀ ਜਾਂਦੀ ਮਾਂ?
ਨੀ ਪੁੱਤ, ਕੱਪੜੇ ਲਾਹੁੰਦੀ ਸੀ, ਸਾਰਾ ਦਿਨ ਧੁੱਪੇ ਮੱਚੀ ਜਾਂਦੇ ਨੇ, ਕਿਹੜਾ ਹੈਗਾ ਵੀ ਮੈਂ ਲਾਹ ਲਾਂ, ਇੱਥੇ ਮੱਚੀ ਜਾਂਦੇ ਨੇ ਸਾਰਾ ਦਿਨ, ਕੁਛ ਨਹੀਂ ਕਰਦੀ ਹੈਗੀ।
ਤੂੰ ਵੀ ਮੂਹਰੇ ਉਹ ਕੰਮ ਕਰੀ ਜਾਂਦੀ, ਉਹ ਆਪੇ ਲਾਊਗੀ।
ਕੀ ਕਰਾਂ, ਜੇ ਲਾਉਂਦੀ ਨਹੀਂ।
ਤੈਨੂੰ ਕਿਹੜਾ ਜ਼ਿਆਦਾ ਲੈ, ਹੁਣ ਉਹਦੇ ਕੱਪੜੇ ਆ, ਇਹਨਾਂ ਦੇ ਸਾਰਾ ਰੰਗ
ਹੋਰ ਆਹ ਦੇਖ ਲੈ ਜਵਾਕ ਦੇ ਕੱਪੜੇ, ਤਾਂ ਦੇਖ ਲੈ ਜਵਾਕ ਦੀ ਪੈਂਟ ਕਿਵੇਂ ਚਿੱਟੀ ਹੋ ਗਈ ਕਰਕੇ।
ਕਸੂਰ ਤਾਂ ਤੇਰੀ ਆ, ਤੂੰ ਮੂਹਰੇ ਉਹ ਕੰਮ ਕਰਦੀ ਆ।
ਕੀ ਕਰਾਂ?
ਜੇ ਨਾ ਕਰੇ ਫਿਰ ਉਹ ਆਪੇ ਕਰੇ।
ਹੋਰ ਵੀ ਕੀ ਕਰਾਂ, ਇਹ ਆ ਕਿਹੜਾ ਆਖੇ ਲੱਗਦੇ ਨਾ ਤਾਂ ਇਹ ਵੀ।
ਹੁਣ ਤਾਂ ਨਿਖਰੀ ਆ, ਦੁਬਾਰੇ ਧੋਣੀ ਪਊਗੀ।
ਕਿੱਥੇ ਨਿਖਰੀ ਆ? ਲੈ।
ਇੱਥੇ ਪਈ ਰਹਿੰਦੇ, ਇਹਨੂੰ
ਇੱਥੇ ਪਈ ਆ, ਫਿਰ ਕੀ ਕਰਾਂ ਵੀਰ ਹੁਣ ਦੱਸ।
ਦਿਖਾਈ ਮੁੰਡੇ ਨੂੰ ਆ ਕੇ, ਦਿਖਾਈ।
ਮੁੰਡਾ ਕਿਹੜਾ ਆਖੇ ਲੱਗਦਾ, ਮੁੰਡਾ ਵੀ ਇਹਦੇ ਵਿੱਚ ਹੀ ਬੋਲਦਾ ਜਿਵੇਂ ਇਹ ਕਰਦੀ ਹੈਗੀ। ਕੀ ਕਰਾਂ? ਆਹ ਦੇਖ ਲੈ ਪਰਨਾ ਦੇਖੀ ਨਿਖਰਿਆ।
ਆਹ ਦਾਗ ਦਿਸੀ ਜਾਂਦੇ ਨੇ ਉਵੇਂ ਹੀ, ਹੋਰ ਵੀ ਨਿਖਰੇ।
ਦੇਖੀ ਲੈ, ਜੇ ਮੈਂ ਕਹਿਨੀ ਆ, ਕਹਿੰਦੀ ਤੇਰੀ ਮਾਂ ਨੂੰ ਗੋਚਾਂ ਕਰਦੀ। ਕਿੱਧਰ ਜਾਵਾਂ?
ਕਹਿਣਾ ਹੀ ਆ ਨਾ ਫਿਰ, ਉਹੀ ਗੱਲ ਆ।
ਆਹ ਦੇਖ।
ਕੱਲਾ ਬੋਲਣੀ ਜਾਣਦੀ ਆ।
ਨਾ ਦੇਖ ਲੈ, ਲੈ। ਦੀਂਹਦੇ ਨੇ।
ਮੈਂ ਕਿਹਾ ਮਸ਼ੀਨ 'ਚ ਧਰ ਦੇ, ਦੁਬਾਰੇ ਧਵਾਈ ਆ ਤੂੰ।
ਆ ਪਈ, ਆ ਪਈ, ਆ ਜਾਂਦੇ।
ਆਪੇ ਧੋਊਗੀ।
ਪੂਰੀ ਬਾਤ ਬਾਹੂ।
ਬਾਈ ਵੀ ਆ ਗਿਆ।
ਆ ਗਿਆ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਕਿਵੇਂ?
ਹਾਂ, ਵਧੀਆ, ਠੀਕ ਆ।
ਹੋਰ ਪੀ ਲਿਆ ਚਾਹ ਪਾਣੀ?
ਹਾਂ, ਚਾਹ ਪਾਣੀ ਤਾਂ ਪੀ ਲਿਆ ਬਈ। ਕੀ ਪੀ ਲਿਆ ਬਈ ਚਾਹ ਪਾਣੀ। ਭਾਬੀ ਤਾਂ ਸਾਰਾ ਦਿਨ ਅੰਦਰ ਹੀ ਬੈਠੀ ਰਹਿੰਦੀ, ਕੋਈ ਕੰਮ ਨਹੀਂ ਕਰਦੀ। ਮੈਂ ਜੇ ਬੀਬੀ ਨੇ ਕਹਤਾ ਵੀ ਚਾਹ ਬਣਾ ਦੇ, ਤੇ ਘੁੱਟ ਕੇ ਚਾਹ ਕਰਕੇ ਮੇਰੇ ਮੱਥੇ ਮਾਰੀ, ਨਾ ਕੁਛ ਨਾਲ ਧਰਿਆ ਖਾਣ ਨੂੰ ਨਾ ਵਾਸਤਾ।
ਚੱਲ ਕੋਈ ਨਾ, ਕਹਿ ਦੂੰਗਾ।
ਹਾਂ, ਮੰਮੀ ਨੂੰ ਕਹਿੰਦੀ, ਕਹਿੰਦਾ ਰੋਜ਼ ਹੀ ਆ ਜਾਂਦੀ ਹੈ, ਤੂੰ ਸਮਝਾਈ ਚੰਗਾ ਭਾਬੀ ਨੂੰ।
ਕੋਈ ਨਾ, ਸਮਝਾਉਂਗਾ।
ਹੋਰ ਮਾੜਾ ਮੋਟਾ ਐਂ ਦੇਖ ਕੇ ਬੋਲਿਆ ਕਰ, ਮੇਰਾ ਤਾਂ ਬੜਾ ਹੀ ਮਨ ਜਾ ਦੁਖੀ ਹੋਇਆ।
ਨਾ ਨਾ, ਸਹੀ ਗੱਲ ਆ, ਕੋਈ ਨਾ, ਰੋਕੂੰਗਾ। ਹੋਰ ਬਾਈ ਕਿਵੇਂ ਸੀ?
ਠੀਕ ਆ ਬਾਈ, ਵਧੀਆ ਸਾਰੇ।
ਹੋਰ ਆਕਾਸ਼ ਨੂੰ ਨਾਲ ਲਿਆਉਂਦੀ।
ਉਹ ਸਕੂਲ ਗਿਆ ਹੋਇਆ ਸੀ ਬਈ।
ਠੀਕ। ਚੱਲ ਕਿਤੇ ਬਾਰ ਐਤਵਾਰ ਨੂੰ ਲੈ ਜੀਂ ਮੈਂ।
ਹਾਂ, ਉੱਦੇ ਆਉਂਗੀ ਮੈਂ, ਜਿੱਦੇ ਛੁੱਟੀ ਹੋਈ ਉਹਨੂੰ, ਉੱਦੇ ਲੈ ਕੇ ਆਉਂਗੀ ਨਾਲ।
ਹਾਂ, ਠੀਕ। ਚੱਲ ਭੈਣੇ, ਚੱਲ ਮੈਂ ਕੱਪੜੇ ਲੀੜੇ ਲਾ ਦਾਂ।
ਹਾਂ, ਲਾ ਲਾ ਵੀ, ਚੱਲ ਮੁੜ ਕੇ ਜਾਣੇ ਨਾ।
ਹੋਰ ਭੈਣ ਕਦੋਂ ਆਈ ਸੀ?
ਭੈਣ ਤਾਂ ਬਸ ਸੁਬਾਹ ਦੀ ਆਈ ਹੈ, ਜਦੋਂ ਦੀ ਆਈ ਹੈ ਦੀਦੀ, ਉਦੋਂ ਦੀ ਲੜੀ ਜਾਂਦੀ ਹੈ ਮੇਰੇ ਨਾਲ। 10 ਮਿੰਟ ਨਹੀਂ, ਪਤਾ ਨਹੀਂ ਮੰਮੀ ਨੇ ਕੀ ਕਿਹਾ, ਕੀ ਨਹੀਂ ਕਿਹਾ।
ਅੱਛਾ।
ਉਦੋਂ ਦੀ ਲੜੀ ਜਾਂਦੀ ਜਦੋਂ ਦੀ ਆਈ ਹੈ।
ਗੱਲ ਗਲਤ ਆ ਤੇਰੀ ਫਿਰ। ਗੱਲ ਹੁੰਦੀ ਆ ਕੋਈ?
ਗੱਲ ਤਾਂ ਕੋਈ ਨਹੀਂ ਹੋਈ। ਕਹਿੰਦੀ ਤੂੰ ਕੰਮ ਨਹੀਂ ਕਰਦੀ। ਮੈਂ 10 ਮਿੰਟ ਬੈੱਡ ਤੇ ਪੈ ਗਈ, ਆ ਕੇ ਮਗਰ ਹੀ ਆ ਗਈ ਮੇਰੀ। ਕਹਿੰਦੀ ਤੂੰ ਕੰਮ ਨਹੀਂ ਕਰਦੀ, ਤੂੰ ਮੋਬਾਈਲ ਵੇਹਨੀ ਆ। ਨਾ ਮੰਮੀ ਕੇ ਨਾਲ ਗੱਲ ਕਰਨ ਦਿੱਤੀ। ਮੈਂ ਭੈਣ ਨੂੰ ਆਖਿਆ ਵੀ ਤੂੰ ਦੋ ਦਿਨ ਆਈ ਆ, ਵੀ ਚੱਲ ਮੈਂ ਦੋ ਦਿਨ ਪੇਕੇ ਲਾ ਆਉਣੀ, ਚੱਲ ਪਿੰਡ ਜਾ ਵੜਨੀ, ਮੇਰੀ ਮੰਮੀ ਬਿਮਾਰ ਹੈ। ਨਾ, ਕਹਿੰਦੀ ਮੈਂ ਤਾਂ ਆਪ ਮਸਾਂ ਆਈ ਹਾਂ। ਉਧਰ ਮੰਮੀ ਕਹਿੰਦੀ ਮੇਰੀ ਧੀ ਮਸਾਂ ਆਈ ਹੈ, ਕਿ ਮੈਂ ਨਹੀਂ ਜਾਣਾ ਪਿੰਡ।
ਜਾਣਾ ਤਾਂ ਹੈਗਾ ਸੀ, ਪਰ ਕੋਈ ਨਾ, ਟਾਈਮ ਵਿਚਾਰ ਕੇ ਜਾਈਦਾ ਹੁੰਦਾ। ਜਦੋਂ ਰਿਸ਼ਤੇਦਾਰ ਆਉਂਦੇ ਉਦੋਂ ਤਾਂ ਨਹੀਂ ਜਾਈਦਾ ਹੁੰਦਾ।
ਜਦੋਂ ਦੀਦੀ ਆਉਂਦੀ ਬਸ ਦੀ ਤਾਂ ਹੀ ਕਹਿੰਦੀ ਹੁੰਦੀ ਹੈ ਕਿ ਮੈਂ ਤਾਂ ਮਸਾਂ ਆਈ ਹਾਂ। ਕਹਿ ਦੇ, ਠੀਕ ਹੈ ਨਾ, ਦੀਦੀ ਨੂੰ ਵੀ ਇੱਥੇ ਨਾ ਆਇਆ ਕਰੇ, ਆਪਣੇ ਨਾਲ ਲੜਾਈ ਰੋਜ਼ ਪਵਾਉਂਦੀ ਹੈ, ਠੀਕ ਹੈ ਨਾ, ਆਪਣੇ ਚ ਲੜਾਈ। ਬਸ ਮੈਂ ਤੈਨੂੰ ਕਹਿ ਤਾ ਵੀ ਦੀਦੀ ਨੂੰ ਕਹਿ ਦੇ ਵੀ ਜਾਂ ਤਾਂ ਆਇਆ ਨਾ ਕਰ ਤੇ ਜਾਂ ਸਾਡੇ ਚ ਲੜਾਈ ਨਾ ਪਵਾਇਆ ਕਰ।
ਹਾਂ, ਕਹਿਣੀ ਕਿਵੇਂ ਤੂੰ, ਹੈਂ?
ਸਤਿ ਸ੍ਰੀ ਅਕਾਲ ਜੀ। ਹਾਂਜੀ, ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ? ਵੀਡੀਓ ਵਧੀਆ ਲੱਗੀ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਹਾਂਜੀ, ਆਪਾਂ ਨੇ ਹੁਣ ਆਰਟਿਸਟ ਨਵੇਂ ਲਏ ਨੇ। ਇਹ ਆਰਟਿਸਟ ਆਪਣੇ ਨਾਲ ਪਹਿਲੀ ਵਾਰ ਕੰਮ ਕਰ ਰਹੇ ਨੇ। ਤੁਹਾਨੂੰ ਇਹਨਾਂ ਦਾ ਕੰਮ ਕਿਵੇਂ ਲੱਗਿਆ? ਜੇ ਵਧੀਆ ਲੱਗੇ ਤਾਂ ਪਲੀਜ਼ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਸਾਡੀ ਵੀਡੀਓ ਨੂੰ ਸਕਿੱਪ ਨਾ ਕਰੋ, ਸਾਰੀ ਵੇਖਿਆ ਕਰੋ। ਬੋਲੋ।
ਬਸ ਇੰਨੀ।
ਇਹ ਹੁਣ ਬੋਲ ਨਹੀਂ ਸਕਦੇ, ਕੈਮਰੇ ਅੱਗੇ ਵੀ ਮਸਾਂ ਬੋਲਿਆ, ਪਰ ਐ ਹੁਣ ਬੋਲਣਾ ਤਾਂ ਸਾਨੂੰ ਵੀ ਬਹੁਤ ਔਖਾ ਲੱਗਦਾ ਹਨਾ, ਅਸੀਂ ਵੀ ਮਸਾਂ ਹੀ ਬੋਲਦੇ ਆ। ਅਸੀਂ ਵੀ ਹਜੇ ਹੁਣੀ ਕੰਮ ਸਟਾਰਟ ਕਰਿਆ। ਹਾਂਜੀ, ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਕਮੈਂਟਾਂ ਵਿੱਚ ਪਲੀਜ਼ ਜ਼ਰੂਰ ਦੱਸਿਓ ਤੇ ਅਸੀਂ ਆਪਣੀ ਵੀਡੀਓ 'ਚ ਸੁਧਾਰ ਲਿਆ ਸਕੀਏ। ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ।